ਕਹਿੰਦੇ ਜੇ ਬੰਦੇ ਦੀ ਸ਼ਕਲ ਚੱਜ ਦੀ ਨਾ ਨਾ ਹੋਵੇ, ਘੱਟੋ ਘੱਟ ਉਹਨੂੰ ਗੱਲ ਚੱਜ ਦੀ ਕਰ ਲੈਣੀ ਚਾਹੀਦੀ ਆ। ਮੈਂ ਗੱਲ ਕਰ ਰਿਹਾ ਪਾਕਿਸਤਾਨੀ ਆਰਟਿਸਟ ਇਫਤਿਖਾਰ ਠਾਕੁਰ ਦੀ। ਸੋ ਬੰਦਾ ਕਹਿ ਰਿਹਾ ਹੈਗਾ ਕਿ ਤੁਹਾਡੀਆਂ ਫਿਲਮਾਂ ਨੂੰ ਸਾਡੀ ਲੋੜ ਹੈ, ਸੋ ਉਹਨਾਂ ਤੋਂ ਬਿਨਾਂ ਸਾਡੀਆਂ ਫਿਲਮਾਂ ਹਿੱਟ ਨਹੀਂ ਹੁੰਦੀਆਂ। ਮੈਂ ਉਸ ਬੰਦੇ ਨੂੰ ਦੱਸਣਾ ਚਾਹਣਾ ਕਿ ਜਿੰਨਾ ਫਿਲਮਾਂ 'ਚ ਤੁਸੀਂ ਨਹੀਂ ਸੀਗੇ, ਹੁਣ ਤੱਕ ਦਾ ਸਭ ਤੋਂ ਵੱਡਾ ਇਨਕਮ ਵਾਈਜ਼ ਅੰਕੜਾ ਉਹਨਾਂ ਫਿਲਮਾਂ ਦਾ ਜਿਨ੍ਹਾਂ 'ਚੋਂ ਅਸੀਂ ਕੈਰੀ ਔਨ ਜੱਟਾ ਟੂ ਦੀ ਗੱਲ ਕਰ ਸਕਦੇ ਹਾਂ, ਜਿਨ੍ਹਾਂ 'ਚੋਂ ਸੌਂਕਣ ਸੌਂਕਣੇ ਦੀ ਵਨ ਦੀ ਅਸੀਂ ਗੱਲ ਕਰ ਸਕਦੇ ਹਾਂ, ਹੌਸਲਾ ਰੱਖ ਛੜਾ, ਸੌਂਕਣ ਸੌਂਕਣੇ ਟੂ ਵੀ ਰੀਸੈਂਟ ਬਹੁਤ ਵੱਡੀ ਹਿੱਟ ਜਾ ਰਹੀ ਹੈ। ਸੋ ਬਹੁਤ ਸਾਰੀਆਂ ਐਸੀਆਂ ਫਿਲਮਾਂ ਨੇ ਜਿਨ੍ਹਾਂ 'ਚ ਤੁਸੀਂ ਕੰਮ ਨਹੀਂ ਵੀ ਕੀਤਾ, ਤਾਂ ਵੀ ਉਹ ਫਿਲਮਾਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਚੱਲੀਆਂ। ਤੇ ਪਹਿਲਾਂ ਹਿੱਟ ਹੋਈਆਂ ਫਿਲਮਾਂ ਦੇ ਪਾਰਟ ਟੂ ਸੀਗੇ ਜਾਂ ਤੁਸੀਂ ਸੀਕੁਅਲ ਵੀ ਉਹਨਾਂ ਨੂੰ ਕਹਿ ਸਕਦੇ ਹੋ। ਬਾਕੀ ਕੋਈ ਵੀ ਐਦਾਂ ਦੀ ਫਿਲਮ ਨਹੀਂ ਹੈਗੀ ਕਿ ਜਿਨ੍ਹਾਂ 'ਚ ਤੁਸੀਂ ਕੰਮ ਕੀਤਾ ਹੋਵੇ ਤੇ ਉਹ ਤੁਹਾਡੇ 'ਚ ਨਾ ਕੰਮ ਕਰਨ ਵਾਲੀਆਂ ਫਿਲਮਾਂ ਤੋਂ ਜ਼ਿਆਦਾ ਹਿੱਟ ਰਹੀ ਹੋਵੇ। ਆਪਣੇ ਆਪਣੀ ਪੀੜ੍ਹੀ ਥੱਲੇ ਪਲੀਜ਼ ਤੁਹਾਨੂੰ ਸੋਟਾ ਫੇਰਨਾ ਚਾਹੀਦਾ। ਸ਼ਕਲ ਤੁਹਾਨੂੰ ਰੱਬ ਨੇ ਜਿੱਦਾਂ ਦੀ ਦਿੱਤੀ ਹੈ ਸੋ ਦਿੱਤੀ ਹੈਗੀ, ਘੱਟੋ ਘੱਟ ਦਿਮਾਗ ਆਪਣੇ ਨੂੰ ਪੋਜ਼ਿਟਿਵ ਕਰਕੇ ਇਸ ਚੀਜ਼ ਨੂੰ ਅੱਗੇ ਵਧਣਾ ਚਾਹੀਦਾ ਕਿ ਸਾਡੀ ਇੰਡਸਟਰੀ ਨੂੰ ਤੁਹਾਡੀ ਨਾ ਤਾਂ ਪਹਿਲਾਂ ਲੋੜ ਸੀ, ਨਾ ਰਾਈਟ now ਲੋੜ ਹੈ ਤੇ ਨਾ ਸ਼ਾਇਦ ਕਦੇ ਸਾਡੀ ਇੰਡਸਟਰੀ ਨੂੰ ਤੁਹਾਡੀ ਲੋੜ ਪਊਗੀ। ਇਹ ਚੀਜ਼ ਸਾਡੇ ਪ੍ਰੋਡਿਊਸਰਸ ਨੂੰ ਵੀ ਖਾਸ ਕਰਕੇ ਸਮਝਣੀ ਚਾਹੀਦੀ ਹੈ, ਸਾਡੀ ਇੰਡਸਟਰੀ ਨੂੰ ਵੀ ਖਾਸ ਕਰਕੇ ਸਮਝਣੀ ਚਾਹੀਦੀ ਹੈ ਕਿ ਬੇਸਿਕਲੀ ਸਾਡੇ ਕੋਲੇ ਆਪਣੇ ਕਾਮੇਡੀਅਨਸ ਬਹੁਤ ਵੱਡੇ ਲੈਵਲ ਦੇ ਨੇਗੇ, ਬਹੁਤ ਵੱਡੇ ਲੈਵਲ ਦੇ ਸਾਡੇ ਆਰਟਿਸਟ ਆ। ਅਸੀਂ ਉਹਨਾਂ ਨੂੰ ਪਿੱਛੇ ਰੱਖ ਕੇ ਹਮੇਸ਼ਾ ਇਹਨਾਂ ਨੂੰ ਕਾਸਟ ਕਰਦੇ ਹਾਂ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਕਾਸਟਿੰਗ ਹੋਣ ਦੇ ਨਾਲ ਸਾਨੂੰ ਸ਼ਾਇਦ ਕਦੇ ਕੋਈ ਬਹੁਤ ਜ਼ਿਆਦਾ ਫਰਕ ਪਿਆ ਹੋਵੇ।